Pendu punjabi talks ਤੇ ਜੁੜੇ ਹੋਏ ਸਾਰੇ ਸੱਜਣਾਂ ਨੂੰ ਜੀ ਆਇਆਂ ਨੂੰ। ਆਪਾਂ ਇੱਕ ਨਵਾਂ ਪ੍ਰੋਗਰਾਮ ਸ਼ੁਰੂਆਤ ਕਰਨ ਲੱਗੇ ਸੀ, ਜਿਸ ਦਾ ਨਾਂ ਰੱਖਿਆ ਸੀ pendu focus. ਤੇ ਜਿਹੜੇ ਸੱਜਣਾਂ ਦਾ ਅੱਜ ਇੰਤਜ਼ਾਰ ਸੀ ਉਹ ਥੋੜ੍ਹਾ ਲੇਟ ਹੋ ਗਏ। ਤੇ ਆਪਣੇ ਨਾਲ ਅੱਜ ਭਾਈ ਪਰਮਜੀਤ ਸਿੰਘ ਜੀ ਖਾਲਸਾ ਉਹ ਜੁੜੇ ਨੇ, ਉਹ ਪਹੁੰਚੇ ਨੇ। ਤੇ ਬਹੁਤ ਸਾਰੇ ਵਿਸ਼ੇ ਹੈਗੇ ਆ ਜਿਨ੍ਹਾਂ 'ਤੇ ਗੱਲਬਾਤ ਹੋ ਸਕਦੀ ਹੈ। ਸਮਾਜਿਕ ਮੁੱਦੇ ਨੇ, ਸਿਆਸੀ ਨੇ, ਪੰਥਕ ਨੇ। ਇੱਕ ਥੋੜ੍ਹੇ ਕੁ ਦਿਨਾਂ ਤੋਂ ਬੜੀ ਗੱਲ ਜਿਹੜੀ ਉਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਪਹਿਲਾਂ ਤਾਂ ਦੱਸਦੇ ਸੀ ਜਿਹੜਾ ਮਾਰਚ ਆ, ਇਸ ਦਾ ਲਾਸਟ ਵਾਲਾ ਹਫ਼ਤਾ ਜਿਹੜਾ ਆ ਉਹ ਬੜਾ ਭਾਰੀ ਪਏਗਾ ਮਨੁੱਖਤਾ ਲਈ, ਦੁਨੀਆ ਲਈ। ਕੁਝ ਉਹਦੇ ਵਿੱਚ ਹੋਇਆ ਵੀ ਉਨੱਤੀ ਮਾਰਚ ਨੂੰ, ਤੀਹ ਨੂੰ ਜਿਹੜੇ ਬਹੁਤ ਭਾਰੀ earth quick, ਜਿਹਨੂੰ ਆਪਾਂ ਭੁਚਾਲ ਕਹਿ ਦਿੰਦੇ ਹਾਂ, ਮਿਆਂਮਾਰ ਅਤੇ ਜਾਪਾਨ 'ਚ ਵੀ ਕਾਫੀ ਝਟਕੇ ਲੱਗੇ ਉਹਦੇ, ਦਿੱਲੀ ਦੇ ਵਿੱਚ ਵੀ ਝਟਕੇ ਲੱਗੇ ਅਤੇ ਬਹੁਤ ਸਾਰੇ ਲੋਕਾਂ ਦੀ ਉਹਦੇ ਵਿੱਚ ਮੌਤ ਵੀ ਹੋਈ। ਅੱਜ ਆਪਾਂ ਇਸੇ ਵਿਸ਼ੇ 'ਤੇ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ। ਆਉਣ ਵਾਲਾ ਸਮਾਂ ਮਨੁੱਖਤਾ ਲਈ ਜਿਹੜਾ ਆ ਉਹ ਕਿਉਂ ਜ਼ਿਆਦਾ ਜਿਹੜਾ ਆ ਨੁਕਸਾਨਦਾਇਕ ਆ, ਕਿਹੜੀਆਂ ਇਨਸਾਨਾਂ ਨੇ ਕਿਹੜੀਆਂ ਗਲਤੀਆਂ ਕੀਤੀਆਂ ਆ ਜਿਸ ਦਾ ਕਰਕੇ ਬਾਬਾ ਵੇਗਾ ਜਿਹੜਾ ਬਲਗਾਰੀਆ ਦਾ, ਬਲਗਾਰੀਆ ਇੱਕ ਦੇਸ਼ ਹੈ, ਉਹਦਾ ਜੰਮਪਲ ਹੈ। ਅੱਖਾਂ ਦੀ ਜੋਤ ਉਹਦੀ ਨਹੀਂ ਸੀ, ਪਰ ਉਹਨੇ ਜਿੰਨੀਆਂ ਕੁ ਭਵਿੱਖਬਾਣੀਆਂ ਕੀਤੀਆਂ ਆ ਉਹਦੇ ਵਿੱਚੋਂ ਕਾਫੀ ਜਿਹੜੀਆਂ ਆ ਉਹ ਸੱਚ ਹੋਈਆਂ। ਇਸ ਨੂੰ ਆਪਾਂ ਜੇ ਵਿਗਿਆਨਕ ਤੌਰ 'ਤੇ ਵੀ ਦੇਖ ਲਈਏ ਤੇ ਜਿਹੜੇ ਲੋਕ ਬਹੁਤ ਲੰਮੀ ਸੋਚ ਦੇ ਮਾਲਕ ਹੁੰਦੇ ਨੇ ਉਹ ਦੱਸ ਹੀ ਦਿੰਦੇ ਆ, ਅੰਦਾਜ਼ਾ ਲਾ ਹੀ ਲੈਂਦੇ ਆ। ਹੁਣ ਆਪਾਂ ਵੀ ਕਿਸੇ ਸਮੇਂ ਅੱਜ ਤੋਂ ਤੀਹ ਕੁ ਸਾਲ ਪਹਿਲਾਂ ਕਹਿੰਦੇ ਹੁੰਦੇ ਸੀ, ਜਦੋਂ ਵਾਇਰ ਵਾਲੇ ਫੋਨ ਹੁੰਦੇ ਸੀ, ਕਿ ਇੱਦਾਂ ਦਾ ਫੋਨ ਆ ਜਾਣਾ, ਉਹਨੂੰ ਤਾਰ ਦੀ ਲੋੜ ਨਹੀਂ ਪੈਣੀ। ਫਿਰ ਉਹ ਆ ਗਏ ਦੂਸਰੇ ਵਾਕੀ ਟਾਕੀ ਜਾਂ ਨਾਲ ਇੰਟਰਕੋਮ ਲੱਗ ਜਾਂਦਾ ਸੀ ਅਤੇ ਮੋਬਾਇਲ ਦਾ ਰਿਸੀਵਰ ਅੰਦਰ ਪਿਆ ਰਹਿੰਦਾ ਸੀਗਾ ਅਤੇ ਉਹ ਚੱਕ ਕੇ ਆਪਾਂ ਬਾਹਰ ਵੀ ਆ ਜਾਂਦੇ ਸੀ, ਗੱਲ ਕਰਾਉਂਦੇ ਸੀ। ਫਿਰ ਇੱਕ ਇੰਟਰਕੋਮ ਆ ਗਿਆ ਵੀ ਜਿੱਥੇ ਇੱਕ ਟਰਾਂਸਫਾਰਮਰ ਦੀ ਬਿਜਲੀ ਹੈ ਅਤੇ ਇੱਕ ਪਲੱਗ ਉਹ ਤੁਹਾਡੇ ਘਰ 'ਚ ਲੱਗ ਜਾਣਾ ਬਿਜਲੀ ਵਾਲੇ 'ਚ, ਇੱਕ ਤੁਸੀਂ ਪਿੰਡ ਦੇ ਵਿੱਚ ਜਿਹਦੇ ਨਾਲ ਜ਼ਿਆਦਾ ਸਾਂਝ ਆ ਉਹਦੇ ਘਰ ਲਾ ਦੇਣਾ ਅਤੇ ਉਹਨੂੰ ਜਦੋਂ ਚੱਕਣਾ ਤਾਂ ਉਹਦੇ ਘਰ ਰਿੰਗ ਵੱਜ ਜਾਣੀ।
ਉਦੋਂ ਗੱਲਾਂ ਚੱਲਦੀਆਂ ਹੁੰਦੀਆਂ ਸੀ ਵੀ ਵਾਇਰਲੈਸ ਫੋਨ ਆ ਜਾਣੇ ਆ, ਫਿਰ ਵਾਇਰਲੈਸ ਆ ਗਿਆ, ਮੋਬਾਇਲ ਆ ਗਿਆ, ਵੀਹ ਰੁਪਈਏ ਡੇਲੀ ਦੇ ਚਾਰਜਸ ਜਿਹੜੇ ਉਹ ਪੈਣ ਲੱਗ ਪਏ ਸੁਣਨ ਦੇ, ਕਰਨ ਦੇ। ਫਿਰ ਉਹ ਫ੍ਰੀ ਹੋ ਗਿਆ, ਫਿਰ ਜੀਓ ਆ ਗਿਆ, ਫਿਰ ਕਹਿੰਦੇ ਸੀ ਵੀਡੀਓ ਕਾਲ ਹੋ ਜਾਇਆ ਕਰਨੀ ਆ ਜੀ, ਬਾਹਰ ਬੈਠੇ ਲੋਕਾਂ ਦੇ ਨਾਲ ਆਪਾਂ ਵੀਡੀਓ ਜਿਹੜੀ ਆ ਉਹ ਗੱਲਬਾਤ ਜਿਹੜੀ ਉਹ ਕਰ ਸਕਦੇ। ਅਤੇ ਲੋਕੀ ਅੰਦਾਜ਼ਾ ਜਿਹੜਾ ਉਹ ਤਾਂ ਲਾ ਰਹੇ ਸੀਗੇ। ਇੱਕ ਉਹ ਪਿੱਛੇ ਜਿਹੇ ਮੈਂ ਖਬਰ ਪੜ੍ਹਦਾ ਸੀਗਾ ਕਿ ਮਨੁੱਖ ਨੂੰ ਖੋਰ ਕੇ ਜਿੰਨੇ ਸਮੇਂ 'ਚ ਆਪਣਾ ਫੋਨ ਬਾਹਰਲੀਆਂ ਕੰਟਰੀਆਂ 'ਚ ਲੱਗ ਜਾਂਦਾ, ਇੰਨੇ ਸਮੇਂ 'ਚ ਮਨੁੱਖ ਨੇ ਜਿਹੜਾ ਉਹ ਪਹੁੰਚ ਜਿਆ ਕਰਨਾ, ਵੀ ਉਹਦੇ 'ਤੇ ਜਿਹੜੀ ਖੋਜ ਆ ਉਹ ਚੱਲ ਰਹੀ ਹੈ। ਕਿਉਂਕਿ ਜਿਹੜੇ ਬੰਦੇ ਅਗਾਂਹ ਵਧੂ ਸੋਚਦੇ ਜਾਂ ਜਿਨ੍ਹਾਂ ਨੂੰ ਪਤਾ ਅੱਜ ਤੋਂ ਸੌ ਸਾਲ ਬਾਅਦ ਕੀ ਹੋ ਜਾਣਾ, ਜਿਹੜੇ ਹਿਸਾਬ ਦੇ ਨਾਲ ਸਪੀਡ ਫੜੀ ਹੈ ਆਪਾਂ, ਤਰੱਕੀ ਵਾਲੀ ਸਪੀਡ ਫੜੀ ਹੈ, ਪਰ ਕਿਤੇ ਨਾ ਕਿਤੇ ਮਨੁੱਖਤਾ ਦਾ ਘਾਣ ਜਿਹੜਾ ਆ। ਆਪਾਂ ਇਸ 'ਤੇ ਗੱਲਬਾਤ ਕਰਦੇ ਹਾਂ। ਪਹਿਲੋਂ ਖਾਲਸਾ ਜੀ ਨੂੰ ਆਪਾਂ ਜੀ ਆਇਆਂ ਆਖਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਪਹੁੰਚਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਅਤੇ ਤੁਸੀਂ ਵੀ ਕੁਝ ਜਿਹੜੀ ਆ ਉਹ ਗੱਲਬਾਤ ਕਰ ਰਹੇ ਸੀਗੇ ਕਿ ਦੁਨੀਆ ਜਿਹੜੀ ਮਨੁੱਖਤਾ ਆ ਉਹ ਖਤਮ ਹੋ ਰਹੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਤੁਹਾਨੂੰ ਕਿੰਨਾ ਕੁ ਜਾਣੀ ਕਿ ਲੱਗਦਾ ਵੀ ਇਹ ਗੱਲਾਂ ਜਿਹੜੀਆਂ ਉਹ ਸੱਚ ਹੋ ਸਕਦੀਆਂ?
ਉਹ ਪਿਛਲੇ ਡਾਕਟਰ ਸਾਹਿਬ ਕੁਛ ਸਮੇਂ ਤੋਂ ਇਹ ਚੀਜ਼ਾਂ ਬਹੁਤ ਜ਼ਿਆਦਾ ਇੰਟਰਨੈਟ 'ਤੇ ਵਾਇਰਲ ਹੋ ਰਹੀਆਂ ਆ ਵੀ ਵੀ ਸਦੀ ਪਲਟਣ ਵਾਲੀ ਹੈ ਜਾਂ ਯੁੱਗ ਪਲਟਣ ਵਾਲਾ ਆ ਜਾਂ ਪਰਲੇ ਆਉਣ ਵਾਲੇ ਆ। ਹੁਣ ਵੀ ਮੈਂ ਕੁਝ ਸਮੇਂ 'ਚ ਪਹਿਲਾਂ ਦੇਖਣ ਡਿਆ ਸੀਗਾ, ਔਰ ਇਹ ਚੀਜ਼ ਕਿਤੇ ਨਾ ਕਿਤੇ ਸੋਚ ਤੋਂ ਪਰੇ ਹੈ ਵੀ ਇਹ ਸੱਚ ਹੈ ਜਾਂ ਨਹੀਂ। ਔਰ ਜਿਸ ਤਰ੍ਹਾਂ ਦੇ ਇਹਦੇ ਆਸਾਰ ਮਿਲਦੇ ਨੇ, ਕਿਤੇ ਭੁਚਾਲ ਆ ਰਹੇ ਆ ਤੇ ਕੁਛ ਤਬਾਹੀ ਹੋ ਰਹੀ ਹੈ, ਕਿਤੇ ਨਾ ਕਿਤੇ ਗੱਲਾਂ ਮੰਨਣ ਯੋਗ ਹੈ ਵੀ।
ਕਿਉਂਕਿ ਆਪਾਂ ਜਿਹੜਾ ਵੈਸੇ ਆਪਣਾ ਹੈਗਾ ਆ ਕਹਿ ਲਓ ਵੀ ਇਲੈਕਟ੍ਰੋਨਿਕ ਮੀਡੀਆ ਹੈ ਨਾ, ਉਹ ਪਿਛਲੇ ਤਕਰੀਬਨ ਡੇਢ ਕੁ ਮਹੀਨੇ ਤੋਂ ਜਿਹੜਾ ਉਹ ਬੜਾ ਉਹਨਾਂ ਨੇ ਹਾਹਾਕਾਰ ਮਚਾਈ ਮਚਾਈ ਹੋਈ ਆ। ਬੜੇ ਵੱਡੇ ਵੱਡੇ ਜੋਤਸ਼ੀ ਆ ਜਿਹੜੇ ਐਸਟ੍ਰੋਲੋਜਰ ਆ, ਜਿਹੜੇ ਇਸ ਦੇ ਵਿੱਚ ਵਿਸ਼ਵਾਸ ਰੱਖਦੇ ਆ ਕਿ ਇੱਦਾਂ ਕੁਛ ਹੋ ਜਾਂਦਾ ਆ। ਉਹਨਾਂ ਨੇ ਬਾਹਲਿਆਂ ਨੇ ਉਣੱਤੀ ਮਾਰਚ ਦਿੱਤੀ ਹੋਈ ਆ। ਆਪਣੇ ਸਿੱਖ ਇਤਿਹਾਸ ਦੇ ਵਿੱਚ ਵੀ ਸੌ ਸਾਖੀ ਨੂੰ ਜਿਹੜਾ ਉਹ ਪ੍ਰਮਾਣ ਦਿੱਤਾ ਗਿਆ ਕਿ ਉਹਦੇ ਹਿਸਾਬ ਦੇ ਨਾਲ ਵੀ ਜਿਹੜੀ ਦੁਨੀਆ ਦੇ ਉੱਤੇ ਇਹ ਤਬਾਹੀ ਮਚਣੀ ਆ, ਕੋਈ ਕਹਿੰਦਾ ਘੋੜੇ ਦਾ ਜਿਹੜਾ ਪੌੜ ਆ ਓਨਾ ਖੂਨ ਵਗਣਾ ਆ। ਇਹਦੇ ਵਿੱਚ ਇਨਸਾਨੀ ਗਲਤੀਆਂ ਜਿਹੜੀਆਂ ਆ, ਜਿਵੇਂ ਆਪਾਂ ਅਗਲੇ ਐਪੀਸੋਡ 'ਚ ਗੱਲ ਕਰਾਂਗੇ ਦੂਸਰੀ ਸੰਸਾਰ ਜੰਗ, ਜਿਸ ਦੇ ਵਿੱਚ ਵੀਹ ਸਕਿੰਟਾਂ ਦੇ ਵਿੱਚ ਇੱਕ ਲੱਖ ਚਾਲੀ ਹਜ਼ਾਰ ਬੰਦਾ ਮੌਤ ਦੇ ਘਾਟ ਜਿਹੜਾ ਉਤਰ ਗਿਆ ਸੀਗਾ। ਇੱਕ ਸ਼ਹਿਰ ਦੇ ਵਿੱਚ ਪਰਮਾਣੂ ਬੰਬ ਡਿੱਗਣ ਦੇ ਨਾਲ ਸੱਤਰ ਹਜ਼ਾਰ ਜਾਨਾਂ ਜਿਹੜੀਆਂ ਉਹ ਕੁਝ ਸਕਿੰਟਾਂ ਦੇ ਵਿੱਚ ਚਲੇ ਗਈਆਂ ਸੀ।
ਮਨੁੱਖ ਜਿਹੜਾ ਆ, ਜਦੋਂ ਉਹ ਕੁਦਰਤ ਦਾ ਦੁਸ਼ਮਣ ਬਣਿਆ ਹੋਇਆ ਤੇ ਉਹਦੇ ਨਾਲ ਲੱਗਦਾ ਆ ਕਿ ਇੱਦਾਂ ਦਾ ਕੁਝ ਜਿਹੜਾ ਆ ਘਟਨਾਵਾਂ ਜਿਹੜੀਆਂ ਉਹ ਵਾਪਰ ਸਕਦੀਆਂ ਨੇ। ਇਹਨੂੰ ਆਪਾਂ ਅਗਲੇ ਐਪੀਸੋਡ ਦੇ ਵਿੱਚ ਥੋੜ੍ਹਾ ਖੋਲ੍ਹ ਕੇ ਦੇਖਣ ਦਾ ਜਿਹੜਾ ਯਤਨ ਕਰਾਂਗੇ, ਕਿਉਂਕਿ ਅੱਜ ਸ਼ੁਰੂਆਤ ਹੈਗਾ pendu focus ਜਿਹੜਾ ਪ੍ਰੋਗਰਾਮ ਆ, ਆਪਾਂ ਇੱਥੇ ਡੇਲੀ ਜਿਹੜੀ ਆ ਉਹ ਆਪਾਂ ਕਰਿਆ ਕਰਾਂਗੇ ਗੱਲਬਾਤ, ਇਹਨੂੰ ਥੋੜ੍ਹਾ ਜਿਹਾ ਵੱਡਾ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਅੱਜ ਸਾਡਾ ਇਸ 'ਤੇ ਟੋਪਿਕ 'ਤੇ ਪਹਿਲਾ ਦਿਨ ਸੀਗਾ, ਉਹ ਆਪਾਂ ਕੋਸ਼ਿਸ਼ ਕਰਾਂਗੇ ਕਿ ਅਗਲੀ ਵਾਰੀ ਇਹਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਜਿਹੜਾ ਆ ਉਹ ਰੱਖਾਂਗੇ ਵੀ ਕਿਹੜਾ ਕਿਹੜਾ ਜਿਹੜਾ ਐਸਟ੍ਰੋਲੋਜਰ ਆ ਉਹ ਕੀ ਕੀ ਕਹਿ ਰਿਹਾ ਆ ਅਤੇ ਕਿਹੜੀ ਗੱਲ ਜਿਹੜੀ ਆ ਉਹ ਸੱਚ ਹੋ ਸਕਦੀ ਆ। ਉਹ ਬਣੇ ਰਹੋ pendu punjabi talks ਦੇ ਨਾਲ। ਅਗਰ ਤੁਹਾਨੂੰ ਸਾਡੀਆਂ ਗੱਲਾਂ ਬਾਤਾਂ ਕੁਝ ਚੰਗੀਆਂ ਲੱਗਦੀਆਂ ਹੋਣ।